Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ gurunanakdevji ਦੀ ਬਹੁਤ ਹੀ ਪਿਆਰੀ sakhi ਸਾਂਝੀ ਕਰਨ ਜਾ ਰਹੇ ਹਾਂ ਕਿ gurunanakdevji ਨੇ ਕਿਵੇਂ ਮਿਸਰ ਦੇਸ਼ ਦੇ ਰਾਜੇ ਦੀਆਂ ਅੱਖਾਂ ਤੋਂ ਲਾਲਚ ਦੀ ਪੱਟੀ ਲਾਹੀ। ਬਹੁਤ ਹੀ ਸੋਹਣੀ sakhi ਆ, ਬਹੁਤ ਹੀ ਵਧੀਆ ਜੀ। ਤੁਸੀਂ ਇਸ ਵੀਡੀਓ ਨੂੰ ਹੋਰ ਭੈਣ ਭਰਾਵਾਂ ਦੇ ਨਾਲ ਜ਼ਰੂਰ ਸਾਂਝਾ ਕਰਨਾ। ਮਿਸਰ ਦੇਸ਼ ਦਾ ਰਾਜਾ ਜਿਸ ਦਾ ਨਾਮ ਕਾਰੂ ਹਮੀਦ ਸੀ। ਕਾਰੂ ਹਮੀਦ ਬਹੁਤ ਲਾਲਚੀ ਤੇ ਜ਼ਾਲਮ ਕਿਸਮ ਦਾ ਰਾਜਾ ਸੀ। ਕਾਰੂ ਹਮੀਦ ਇੰਨਾ ਜ਼ਿਆਦਾ ਲਾਲਚੀ ਸੀ ਕਿ ਉਹ ਚਾਹੁੰਦਾ ਸੀ ਕਿ ਮੇਰੇ ਖਜ਼ਾਨੇ ਵਿੱਚ ਵੱਧ ਤੋਂ ਵੱਧ ਸੋਨਾ ਚਾਂਦੀ ਹੋਵੇ, ਜਿਸ ਕਰਕੇ ਉਸਨੇ ਸੋਨਾ ਚਾਂਦੀ ਇਕੱਠਾ ਕਰਨ ਲਈ ਲੋਕਾਂ ਤੇ ਜ਼ੁਲਮ ਢਾਣੇ ਸ਼ੁਰੂ ਕਰ ਦਿੱਤੇ ਤੇ ਲੋਕਾਂ ਦਾ ਸਾਰਾ ਸੋਨਾ ਚਾਂਦੀ ਜ਼ਬਰਦਸਤੀ ਲੁੱਟ ਕੇ ਆਪਣਾ ਖਜ਼ਾਨਾ ਭਰ ਲਿਆ। ਪਰ ਫਿਰ ਵੀ ਜਦੋਂ ਉਸ ਦਾ ਮਨ ਨਾ ਭਰਿਆ ਤਾਂ ਉਸਨੇ ਆਪਣੇ ਰਾਜ ਵਿੱਚ ਹੁਕਮ ਜਾਰੀ ਕਰਵਾ ਦਿੱਤਾ ਕਿ ਜੇ ਕਿਸੇ ਕੋਲ ਵੀ ਥੋੜਾ ਬਹੁਤਾ ਵੀ ਸੋਨਾ ਬਚਿਆ ਹੈ ਤਾਂ ਉਸ ਨੂੰ ਸਾਡੇ ਖਜ਼ਾਨੇ ਵਿੱਚ ਆਪਣੇ ਆਪ ਹੀ ਜਮ੍ਹਾਂ ਕਰਵਾ ਦੇਵੇ, ਨਹੀਂ ਤਾਂ ਅੰਜਾਮ ਬਹੁਤ ਬੁਰਾ ਹੋਵੇਗਾ। ਪਰ ਰਾਜੇ ਦੇ ਖਜ਼ਾਨੇ ਵਿੱਚ ਸੋਨਾ ਚਾਂਦੀ ਜਮ੍ਹਾਂ ਕਰਵਾਉਣ ਲਈ ਕੋਈ ਵੀ ਨਹੀਂ ਆਇਆ, ਕਿਉਂਕਿ ਡਰ ਦੇ ਮਾਰੇ ਲੋਕਾਂ ਨੇ ਆਪਣੀ ਜਾਨ ਬਚਾਉਣ ਵਾਸਤੇ ਪਹਿਲਾਂ ਤੋਂ ਹੀ ਆਪਣਾ ਸੋਨਾ ਚਾਂਦੀ ਰਾਜੇ ਦੇ ਬੰਦਿਆਂ ਨੂੰ ਦੇ ਦਿੱਤਾ ਸੀ। ਪਰ ਰਾਜੇ ਦੀ ਜਦੋਂ ਫਿਰ ਵੀ ਤਸੱਲੀ ਨਾ ਹੋਈ ਤਾਂ ਇੱਕ ਦਿਨ ਉਸਨੇ ਆਪਣੇ ਵਜ਼ੀਰ ਨੂੰ ਪੁੱਛਿਆ ਕਿ ਹਲੇ ਵੀ ਕਿਸੇ ਕੋਲ ਸੋਨਾ ਚਾਂਦੀ ਬਚਿਆ ਹੋਵੇਗਾ? ਤਾਂ ਵਜ਼ੀਰ ਨੇ ਕਿਹਾ, ਬਾਦਸ਼ਾਹ, ਮੈਨੂੰ ਥੋੜਾ ਜਿਹਾ ਸਮਾਂ ਦੇਵੋ, ਮੈਂ ਆਪਣੇ ਆਪ ਹੀ ਤੁਹਾਨੂੰ ਪਤਾ ਕਰਕੇ ਦੱਸ ਦੇਵਾਂਗਾ। ਵਜ਼ੀਰ ਨੇ ਪਤਾ ਕਰਨ ਵਾਸਤੇ ਇੱਕ ਚਾਲ ਚੱਲੀ ਤੇ ਉਸਨੇ ਆਪਣੇ ਦਰਬਾਰ ਦੇ ਇੱਕ ਸਿਆਣੇ ਕਰਮਚਾਰੀ ਨੂੰ ਬਾਜ਼ਾਰ ਭੇਜਿਆ ਤੇ ਉਸ ਨਾਲ ਇੱਕ ਸੁੰਦਰ ਜਿਹੀ ਕੁੜੀ ਤੋਰ ਦਿੱਤੀ ਤੇ ਉਸ ਲੜਕੀ ਦਾ ਮੁੱਲ ਇੱਕ ਚਾਂਦੀ ਦਾ ਸਿੱਕਾ ਰੱਖ ਦਿੱਤਾ ਤੇ ਨਾਲ ਹੀ ਪੂਰੇ ਸ਼ਹਿਰ ਵਿੱਚ ਢੰਡੋਰਾ ਪਟਵਾ ਦਿੱਤਾ ਕਿ ਇਸ ਸੁੰਦਰ ਲੜਕੀ ਨੂੰ ਕੋਈ ਵੀ ਬਸ ਇੱਕ ਚਾਂਦੀ ਦੇ ਸਿੱਕੇ ਨਾਲ ਹੀ ਖਰੀਦ ਸਕਦਾ ਹੈ। ਜਦੋਂ ਇਸ ਦਾ ਪਤਾ ਸ਼ਾਹੂਕਾਰ ਦੇ ਪੁੱਤ ਨੂੰ ਲੱਗਾ ਤਾਂ ਉਹ ਲੜਕਾ ਆਪਣੀ ਮਾਂ ਕੋਲ ਗਿਆ ਤੇ ਆਖਣ ਲੱਗਾ ਕਿ ਮਾਂ, ਮੈਨੂੰ ਇੱਕ ਚਾਂਦੀ ਦਾ ਸਿੱਕਾ ਦਿਓ, ਕਿਉਂਕਿ ਰਾਜੇ ਦੇ ਕਰਮਚਾਰੀ ਇੱਕ ਸੁੰਦਰ ਲੜਕੀ ਨੂੰ ਵੇਚ ਰਹੇ ਹਨ ਜਿਸ ਦਾ ਮੁੱਲ ਸਿਰਫ ਇੱਕ ਚਾਂਦੀ ਦਾ ਸਿੱਕਾ ਹੈ।
ਮੈਨੂੰ ਸਿਰਫ ਇੱਕ ਚਾਂਦੀ ਦਾ ਸਿੱਕਾ ਦਿਓ। ਮੈਂ ਤੁਹਾਨੂੰ ਸਿਰਫ ਇੱਕ ਚਾਂਦੀ ਦੇ ਸਿੱਕੇ ਬਦਲੇ ਉਹ ਕੁੜੀ ਲਿਆ ਕੇ ਦੇਵਾਂਗਾ ਜੋ ਤੁਹਾਡੇ ਨਾਲ ਕੰਮਾਂ ਵਿੱਚ ਹੱਥ ਵਟਾਇਆ ਕਰੇਗੀ। ਇਹ ਗੱਲ ਸੁਣ ਕੇ ਮਾਂ ਬਹੁਤ ਖੁਸ਼ ਹੋਈ ਤੇ ਆਖਣ ਲੱਗੀ, ਪੁੱਤਰ, ਘਰ ਵਿੱਚ ਤਾਂ ਕੋਈ ਵੀ ਸਿੱਕਾ ਨਹੀਂ ਬਚਿਆ, ਪਰ ਹਾਂ, ਤੇਰੇ ਪਿਤਾ ਦੀ ਜਦੋਂ ਮੌਤ ਹੋਈ ਸੀ ਤਾਂ ਕਬਰ ਵਿੱਚ ਦਫਨਾਉਣ ਲੱਗਿਆਂ ਉਸ ਦੇ ਮੂੰਹ ਵਿੱਚ ਇੱਕ ਚਾਂਦੀ ਦਾ ਸਿੱਕਾ ਰੱਖਿਆ ਗਿਆ ਸੀ। ਜੇਕਰ ਹੋ ਸਕੇ ਤਾਂ ਤੂੰ ਉਹ ਕੱਢ ਕੇ ਲੈ ਆ। ਤਾਂ ਨੌਜਵਾਨ ਨੇ ਉਸੇ ਵੇਲੇ ਆਪਣੇ ਪਿਓ ਦੀ ਕਬਰ ਪੁੱਟੀ ਤੇ ਚਾਂਦੀ ਦਾ ਸਿੱਕਾ ਬਾਹਰ ਕੱਢ ਲਿਆ। ਇਹ ਸਾਰੀ ਘਟਨਾ ਦਾ ਪਤਾ ਜਦੋਂ ਵਜ਼ੀਰ ਨੂੰ ਲੱਗਿਆ ਤਾਂ ਵਜ਼ੀਰ ਨੇ ਸਾਰੀ ਗੱਲ ਰਾਜੇ ਨੂੰ ਦੱਸੀ, ਜਿਸ ਤੋਂ ਬਾਅਦ ਉਸ ਲਾਲਚੀ ਰਾਜੇ ਨੇ ਸਾਰੀਆਂ ਹੀ ਕਬਰਾਂ ਪੁਟਵਾ ਦਿੱਤੀਆਂ ਤੇ ਮਰੇ ਹੋਏ ਲੋਕਾਂ ਦੇ ਮੂੰਹ ਵਿੱਚੋਂ ਚਾਂਦੀ ਦੇ ਸਿੱਕੇ ਕੱਢ ਕੇ ਆਪਣੇ ਖਜ਼ਾਨੇ ਵਿੱਚ ਪਾ ਲਏ। ਰਾਜੇ ਦੇ ਦਰਬਾਰ ਵਿੱਚ ਇੱਕ ਪੀਰ ਜਲਾਲ ਨਾਮ ਦਾ ਕਰਮਚਾਰੀ ਕੰਮ ਕਰਦਾ ਸੀ। ਪੀਰ ਜਲਾਲ ਰਾਜੇ ਦੀ ਕੰਜੂਸੀ ਤੇ ਕਠੋਰਤਾ ਤੋਂ ਬਹੁਤ ਦੁਖੀ ਸੀ, ਕਿਉਂਕਿ ਪੀਰ ਜਲਾਲ gurunanakdevji ਦਾ ਭਗਤ ਸੀ ਤੇ ਉਹ gurunanakdevji ਦੇ ਬਚਨਾਂ ਦੇ ਅਨੁਸਾਰ ਹੀ ਚੱਲਦਾ ਸੀ। ਰਾਜੇ ਤੋਂ ਦੁਖੀ ਹੋਏ ਪੀਰ ਜਲਾਲ ਨੇ ਇੱਕ ਦਿਨ gurunanakdevji ਅੱਗੇ ਬੇਨਤੀ ਕੀਤੀ ਕਿ ਉਹ ਰਾਜੇ ਨੂੰ ਸਿੱਧੇ ਰਸਤੇ ਪਾਉਣ। ਇਸ ਤੋਂ ਬਾਅਦ gurunanakdevji ਤੇ ਮਰਦਾਨਾ ਰਾਜੇ ਦੇ ਮਹਿਲ ਵਿੱਚ ਪਹੁੰਚੇ। ਕੁਝ ਸਮੇਂ ਬਾਅਦ ਜਦੋਂ ਰਾਜਾ ਆਪਣੇ ਮਹਿਲ ਵਿੱਚ ਪਹੁੰਚਿਆ ਤਾਂ ਉਸਨੇ ਗੁਰੂ ਜੀ ਵੱਲ ਦੇਖਿਆ ਤਾਂ ਗੁਰੂ ਜੀ ਉਸ ਵੇਲੇ ਠੀਕਰੀਆਂ ਗਿਣ ਰਹੇ ਸਨ। ਤਾਂ ਰਾਜੇ ਨੇ ਹੈਰਾਨ ਹੋ ਕੇ ਪੁੱਛਿਆ ਕਿ ਸੰਤ ਜੀ, ਤੁਸੀਂ ਕੀ ਕਰ ਰਹੇ ਹੋ? ਤਾਂ ਗੁਰੂ ਜੀ ਨੇ ਉੱਤਰ ਦਿੱਤਾ ਕਿ ਇਹ ਠੀਕਰੀਆਂ ਨੇ ਅਗਲੇ ਜਹਾਨ ਵਿੱਚ ਲੈ ਕੇ ਜਾਣੀਆਂ ਹਨ। ਤੇ ਰਾਜੇ ਨੇ ਫਿਰ ਹੈਰਾਨ ਹੋ ਕੇ ਪੁੱਛਿਆ ਕਿ ਇਹ ਠੀਕਰੀਆਂ ਅਗਲੇ ਜਹਾਨ ਵਿੱਚ ਕਿਵੇਂ ਜਾ ਸਕਦੀਆਂ ਹਨ? ਤਾਂ ਗੁਰੂ ਜੀ ਨੇ ਉੱਤਰ ਦਿੱਤਾ ਕਿ ਉਸੇ ਤਰ੍ਹਾਂ ਜਿਵੇਂ ਤੇਰੇ ਵੱਲੋਂ ਇਕੱਠੇ ਕੀਤੇ ਸੋਨੇ ਚਾਂਦੀ ਦੇ ਸਿੱਕੇ ਤੇਰੇ ਨਾਲ ਜਾਣਗੇ। ਰਾਜੇ ਨੂੰ ਗੁਰੂ ਜੀ ਦੀ ਇਹ ਗੱਲ ਸੁਣ ਕੇ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਤੇ ਉਹ ਆਖਣ ਲੱਗਾ ਕਿ ਸੰਤ ਜੀ, ਮੈਨੂੰ ਸੋਨੇ ਚਾਂਦੀ ਨਾਲ ਬਹੁਤ ਪਿਆਰ ਹੈ ਤੇ ਮੈਨੂੰ ਕੋਈ ਅਜਿਹਾ ਢੰਗ ਤਰੀਕਾ ਦੱਸੋ ਕਿ ਮੈਂ ਇਹ ਸਭ ਛੱਡ ਕੇ ਪਰਮਾਤਮਾ ਦੇ ਰਾਹ ਪੈ ਜਾਵਾਂ। ਤਾਂ ਗੁਰੂ ਜੀ ਨੇ ਰਾਜੇ ਨੂੰ ਕਿਹਾ ਕਿ ਤੇਰੇ ਵੱਲੋਂ ਪਾਪਾਂ ਨਾਲ ਇਕੱਠਾ ਕੀਤਾ ਧਨ ਦੌਲਤ ਸਭ ਇੱਥੇ ਹੀ ਰਹਿ ਜਾਣਾ। ਤੂੰ ਆਪਣੀ ਅੱਖੀਂ ਹੀ ਦੇਖ ਲਿਆ ਏ ਕਿ ਮੁਰਦਿਆਂ ਦੇ ਮੂੰਹ ਵਿੱਚ ਪਏ ਚਾਂਦੀ ਦੇ ਸਿੱਕੇ ਵੀ ਅਗਲੇ ਜਹਾਨ ਤੱਕ ਨਹੀਂ ਗਏ। ਇਸੇ ਤਰ੍ਹਾਂ ਤੂੰ ਵੀ ਜਿਵੇਂ ਖਾਲੀ ਹੱਥ ਆਇਆ ਹੈ, ਉਵੇਂ ਖਾਲੀ ਹੱਥ ਵਾਪਸ ਚਲਾ ਜਾਵੇਂਗਾ।
ਤੇਰੇ ਨਾਲ ਸਿਰਫ ਤੇਰੇ ਕੀਤੇ ਹੋਏ ਪਾਪ ਤੇ ਜ਼ੁਲਮ ਹੀ ਜਾਣਗੇ, ਜਿਸ ਕਰਕੇ ਤੈਨੂੰ ਨਰਕਾਂ ਦੀ ਅੱਗ ਵਿੱਚ ਸੁੱਟਿਆ ਜਾਵੇਗਾ। ਗੁਰੂ ਜੀ ਦੀ ਇਹ ਗੱਲ ਸੁਣ ਕੇ ਰਾਜਾ ਕੰਬ ਗਿਆ ਤੇ ਬੇਨਤੀ ਕਰਨ ਲੱਗਾ ਕਿ ਸੰਤ ਜੀ, ਮੈਂ ਇਸ ਨਰਕਾਂ ਦੀ ਅੱਗ ਤੋਂ ਕਿਵੇਂ ਬਚ ਸਕਦਾ? ਤਾਂ ਗੁਰੂ ਜੀ ਨੇ ਰਾਜੇ ਨੂੰ ਸਮਝਾਉਂਦਿਆਂ ਹੋਇਆਂ ਕਿਹਾ ਕਿ ਰਾਜਾ ਰੁੱਖ ਹੁੰਦਾ ਹੈ ਤੇ ਪ੍ਰਜਾ ਉਸ ਰੁੱਖ ਦੀਆਂ ਜੜ੍ਹਾਂ ਹੁੰਦੀਆਂ ਹਨ। ਜੇ ਜੜ੍ਹਾਂ ਮਜ਼ਬੂਤ ਹੋਣਗੀਆਂ ਤਾਂ ਰੁੱਖ ਵੀ ਵਧੇ ਫੁੱਲੇਗਾ। ਇਸੇ ਤਰ੍ਹਾਂ ਜੇਕਰ ਤੂੰ ਵੀ ਨਰਕਾਂ ਦੀ ਅੱਗ ਤੋਂ ਬਚਣਾ ਚਾਹੁੰਦਾ ਹੈ ਤਾਂ ਆਪਣੇ ਪਾਪਾਂ ਨਾਲ ਇਕੱਠਾ ਕੀਤਾ ਹੋਇਆ ਇਹ ਸਾਰਾ ਧਨ ਦੌਲਤ ਲੋੜਵੰਦ ਪ੍ਰਜਾ 'ਚ ਵੰਡ ਦੇ ਤੇ ਆਪਣੇ ਕਾਰਜ ਨੂੰ ਸੇਵਾ ਸਮਝ ਕੇ ਉਹ ਕੰਮ ਕਰਿਆ ਕਰ ਜਿਸ ਨਾਲ ਲੋਕਾਂ ਦਾ ਭਲਾ ਹੋ ਸਕੇ। ਜੇਕਰ ਪਰਮਾਤਮਾ ਦੀ ਨਿਗਾਹ ਸਵੱਲੀ ਹੋਈ ਤਾਂ ਤੇਰਾ ਵੀ ਪਾਰ ਉਤਾਰਾ ਹੋ ਜਾਵੇਗਾ। ਗੁਰੂ ਜੀ ਦੇ ਬਚਨ ਸੁਣ ਕੇ ਰਾਜੇ ਦੇ ਸਾਰੇ ਭਰਮ ਭੁਲੇਖੇ ਦੂਰ ਹੋ ਗਏ ਤੇ ਉਹ ਗੁਰੂ ਜੀ ਦੇ ਅਸ਼ੀਰਵਾਦ ਨਾਲ ਚੰਗਾ ਸ਼ਾਸਕ ਬਣ ਗਿਆ। ਸੋ ਇਹ ਸੀਗੀ ਜੀ ਅੱਜ gurunanakdevji ਦੀ ਬਹੁਤ ਹੀ ਪਿਆਰੀ sakhi, ਜਿਸ ਦੇ ਵਿੱਚ gurunanakdevji ਨੇ ਆਪਾਂ ਨੂੰ ਇਹੀ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਮਨੁੱਖ ਦੇ ਨਾਲ ਉਸਦੇ ਕਰਮ ਹੀ ਜਾਣਗੇ, ਸਾਰੀਆਂ ਧਨ ਦੌਲਤਾਂ ਇੱਥੇ ਹੀ ਰਹਿ ਜਾਣੀਆਂ ਹਨ। ਸੋ ਆਪਾਂ ਨੂੰ ਵੀ ਪਰਮਾਤਮਾ ਦੇ ਲੜ ਲੱਗ ਕੇ ਆਪਾਂ ਨੂੰ waheguru ਜੀ ਦਾ ਜਾਪ ਕਰਨਾ ਚਾਹੀਦਾ, ਉਸ ਪਰਮਾਤਮਾ ਦੇ ਲੜ ਲੱਗਣਾ ਚਾਹੀਦਾ। ਸੋ ਕਿਵੇਂ ਲੱਗੀ ਅੱਜ ਦੀ ਵੀਡੀਓ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ।